ਦੇਸ਼ ਵਿਆਪੀ ਸਾਡਾ ਅੰਦੋਲਨ ਸੀਗਾ ਦੋ ਫੋਰਮਾਂ ਦਾ ਕਿਸਾਨ ਮਜ਼ਦੂਰ ਮੋਰਚਾ ਐਸਕੇਐਮ ਨਾਨ ਪੋਲੀਟੀਕਲ ਦਾ ਔਰ ਪੂਰੇ ਦੇਸ਼ ਭਰ ਦੇ ਵਿੱਚ ਜੜਾਵਾ ਅੱਜ ਆਪਾਂ ਮੋਦੀ ਸਰਕਾਰ ਦੀਆਂ ਅਰਥੀਆਂ ਸਾੜਦੀਆਂ ਸੀ ਜ਼ਿਲ੍ਹਾ ਹੈੱਡਕੁਆਟਰ ਤੇ ਐਸਡੀਐਮ ਦਫ਼ਤਰ ਦੇ ਵਿੱਚ ਤੇ ਅੱਜ ਲਗਭਗ 17 ਕ ਸੂਬਿਆਂ ਦੇ ਵਿੱਚ ਦੇਸ਼ ਵਿਆਪੀ ਇਹ ਕਾਰਜਕ੍ਰਮ ਹੋ ਰਹੇ ਨੇ ਸਾਡੇ ਔਰ ਸ਼ੰਭੂ ਬਾਰਡਰ ਤੇ ਖਰੋਰੀ ਬਾਰਡਰ ਤੇ ਵੀ ਅਰਥੀਆਂ ਸਾੜੀਆਂ ਗਈਆਂ ਨੇ ਇਹਦੀਆਂ ਮੁੱਖ ਮੰਗਾਂ ਸੀਗੀਆਂ ਕਿ ਜਿਹੜੇ ਹਰਿਆਣੇ ਦੇ 6 ਅਧਿਕਾਰੀ ਆ ਜਿਨ੍ਹਾਂ ਦਾ ਸਨਮਾਨ ਕਰਨ ਵਾਸਤੇ ਹਰਿਆਣੇ ਦੇ ਸਰਕਾਰ ਨੇ ਚੰਡੀਗੜ੍ਹ ਨੇ ਦਿੱਲੀ ਨੂੰ ਲਿਖਿਆ ਹੈਗਾ ਔਰ ਦਿੱਲੀ ਸਰਕਾਰ ਜਿਹੜੀ ਮੋਦੀ ਸਰਕਾਰ ਆ ਉਹ ਜਿਹੜੀ ਆ ਉਹ ਇਹਨਾਂ ਨੂੰ 15 ਅਗਸਤ ਨੂੰ ਸਨਮਾਨ ਕਰਨਾ ਚਾਹੁੰਦੀ ਆ ਔਰ ਸਾਡਾ ਇੱਤੇ ਬਹੁਤ ਤਕੜਾ ਵਿਰੋਧ ਆ ਕਿ ਜਿੰਨਾ ਅਧਿਕਾਰੀਆਂ ਨੇ ਚਾਹੇ ਸ਼ੰਭੂ ਬਾਰਡਰ ਹੋਵੇ ਚਾਹੇ ਖਨੌਰੀ ਚਾਹੇ ਹੋਰ ਬਾਰਡਰ ਹੋਣ ਉੱਥੇ ਯੋਜਨਾਬੰਦੀ ਕਰਕੇ ਜਿਵੇਂ ਕਿਸਾਨਾਂ ਤੇ ਜ਼ੁਲਮ ਕੀਤਾ ਜਿਵੇਂ ਉਹਨਾਂ ਤੇ ਐਸਐਲਆਰ ਦੇ ਫਾਇਰ ਕੀਤੇ ਜਿਵੇਂ ਜਿਵੇਂ ਉਹਨਾਂ ਤੇ ਐਸਐਲਆਰ ਦੇ ਫਾਇਰ ਕੀਤੇ ਇਦੋ ਕਹਾ ਉਹਨਾਂ ਦੇ ਉੱਤੇ ਸ਼ਾਰਟ ਗਨ ਬੈਲਟ ਗਨ ਰਬੜ ਦੀਆਂ ਗੋਲੀਆਂ ਔਰ ਇਹ ਸ਼ਿਫਾਰਸ਼ ਵਿੱਚ ਲਿਖਿਆ ਗਿਆ ਵੀ ਇਹਨਾਂ ਨੇ ਡਰੋਨਾਂ ਰਹੀਂ ਜਿਹੜੇ ਹਜ਼ਾਰਾਂ ਹਜ਼ਾਰ ਜਰੀਲੀਆਂ ਗੈਸ਼ਾਂ ਦੇ ਸ਼ੈਲ ਮਾਰੇ ਉਹ ਕਹਿੰਦੇ ਉਹ ਯੋਜਨਾ ਬਹੁਤ ਵਧੀਆ ਸੀਗੀ ਔਰ ਉਹਦੇ ਵਿੱਚ ਸ਼ਹੀਦ ਸੁਭਕਰਨ ਸ਼ਹੀਦ ਹੋਇਆ ਬਾਪ ਔਰ 433 ਸਾਡੇ ਕਿਸਾਨ ਨੌਜਵਾਨ ਜ਼ਖਮੀ ਹੋਏ ਆ ਜਿਨ੍ਹਾਂ ਦੀਆਂ ਛੇ ਦੀਆਂ ਇੱਕ ਇੱਕ ਅੱਖ ਚਲੀ ਗਈ ਆ ਤੋਂ ਗੰਭੀਰ ਜ਼ਖਮੀ ਵੀ ਹੋਏ ਆ ਔਰ ਜੋ ਜ਼ਬਰ ਕੀਤਾ ਸੀ ਕਹਿੰਨੇ ਕਿ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਤੇ ਜ਼ੁਲਮ ਕਰਨ ਵਾਲੇ ਅਧਿਕਾਰੀਆਂ ਨੂੰ ਜੇ ਸਨਮਾਨ ਕਰੋਗੇ ਤੇ ਦੇਸ਼ ਵਿੱਚ ਸੰਦੇਸ਼ ਕੀ ਜਾਊਗਾ ਕੀ ਜਲਿਆਂ ਵਾਲੇ ਬਾਗ ਦਾ ਸੰਦੇਸ਼ ਜਾਊਗਾ ਕਿ ਅਸੀਂ ਵਿਦੇਸ਼ੀ ਧਰਤੀ ਦੇ ਆ ਤਾਂ ਇਹ ਸਨਮਾਨ ਰੱਦ ਹੋਣਾ ਚਾਹੀਦਾ ਮੈਂ ਤੁਹਾਨੂੰ ਉਹਨਾਂ ਅਧਿਕਾਰੀਆਂ ਦੇ ਨਾਂ ਦੱਸਣਾ ਚਾਹਾਂਗਾ ਜਿਨ੍ਹਾਂ ਦਾ ਸਨਮਾਨ ਇੱਕ ਤਾਂ ਹੈਗੇ ਆ ਸ਼ਿਵਾਸ਼ ਕਬੀਰਾਜ ਆਈਜੀਪੀ ਕਰਨਾਲ ਜਗਦੀਸ਼ ਰੰਧਾਵਾ ਐਸਪੀ ਕੁਲਕਸ਼ੇਤਰ ਸੁਮਿਤ ਕੁਮਾਰ ਐਸਪੀ ਜੀਂਦ ਨਰਿੰਦਰ ਸਿੰਘ ਡੀਐਸਪੀ ਅਮਿਤ ਪਟਿਆ ਡੀਐਸਪੀ ਰਾਮਕੁਮਾਰ ਡੀਐਸਪੀ ਇਹ 6 ਨਾਂ ਨੇ ਜਿਨ੍ਹਾਂ ਦਾ ਸਨਮਾਨ ਉਦੇ ਵਾਸਤੇ ਤੁਹਾਨੂੰ ਪਤਾ ਜਿਵੇਂ ਅਸੀਂ ਕੰਪਨੀ ਬਾਗ ਵਰਦੇ ਮੀਂਚ ਤੁਸੀਂ ਕਿਹਾ ਹਜ਼ਾਰਾਂ ਹਜ਼ਾਰ ਕਿਸਾਨ ਆ ਜੇ ਬਰਸਾਤ ਹੋ ਰਹੀ ਆ ਜੇ ਬਰਸਾਤ ਨਾ ਹੁੰਦੀ ਤਾਂ ਬਹੁਤ ਵੱਡਾ ਕਾਠ ਹੋ ਜਣਾ ਸੀ ਇਹ ਛੋਟ ਸੌਦੇ ਤੇ ਆਏ ਆ ਅੱਜ ਅਸੀਂ ਉੱਥੋਂ ਮਾਰਚ ਕਰਕੇ ਡੀਸੀ ਦਫ਼ਤਰ ਦੇ ਨੇੜੇ ਜਿਹੜਾ ਲੜਕੀਆਂ ਦਾ ਕਾਲਜ ਆ ਇਹਦੇ ਸਾਹਮਣੇ ਅਸੀਂ ਆ ਜਰਸੀ ਬੁੱਕ ਮਜਾਲਾ ਕੀਤਾ ਮੋਦੀ ਸਰਕਾਰ ਦਾ ਇਹ ਸਾਡਾ ਪ੍ਰੋਗਰਾਮ ਸੀ ਲੌਂਗ ਮਾਰਚ ਇਸ ਕਰਕੇ ਕਰਨਾ ਸੀ ਭੀੜਾਂ ਜਿਵੇਂ ਮੁੱਦਾ ਚੱਕ ਰਹੀਆਂ ਦੇਸ਼ ਦੀ ਪਾਰਲੀਮੈਂਟ ਚ ਤੇ ਦੇਸ਼ ਦੀ ਪਾਰਲੀਮੈਂਟ ਸਰਕਾਰ ਨੂੰ ਮਜਬੂਰ ਕੀਤਾ ਜਾਵੇ ਪੀ ਉਹ ਜਿਹੜਾ ਵਾ ਉਹ ਐਮਐਸਪੀ ਲੀਗਲ ਗਰੰਟੀ ਔਰ ਲਗਭਗ ਪੂਰੇ ਪੰਜਾਬ ਦੇ ਹਰੇਕ 22 ਦੇ 22 ਜ਼ਿਲ੍ਹਿਆਂ 'ਚ ਹਰਿਆਣੇ 'ਚ ਜੁਪੀ 'ਚ ਰਾਜਸਥਾਨ 'ਚ ਇਸ ਤਰੀਕੇ ਨਾਲ ਲਗਭਗ 17 ਸੂਬਿਆਂ ਦੇ ਵਿੱਚ ਅੱਜ ਦੇ ਪ੍ਰੋਗਰਾਮ ਹੋਏ ਨੇ ਅਸੀਂ ਸਫਲਤਾ ਨਾਲ ਪੂਰੀ ਸਭ ਰਾਹੁਲ ਗਾਂਧੀ ਨਾਲ ਮੁਲਾਕਾਤ ਹੋਈ ਕਿਸਾਨਾਂ ਦੀ ਤੇ ਉੱਥੇ ਕੀ ਤੁਹਾਨੂੰ ਆਸ਼ਵਾਸਨ ਮਿਲਿਆ ਕੀ ਕੁਝ ਦੇਖੋ ਸਾਡਾ ਪ੍ਰੋਗਰਾਮ ਸੀਗਾ ਫੇਸੀ ਵਿਰੋਧੀ ਧਿਰ ਦੇ ਸਾਰੇ ਆਂਤਿਆਂ ਨੂੰ ਮੰਗ ਪੱਤਰ ਦਵਾਂਗੇ ਉਹ ਦਿੱਤੇ ਅਸੀਂ ਜਿਹੜੇ ਰਹਿ ਗਏ ਸੀ ਉਹਨਾਂ ਨੂੰ ਅਸੀਂ ਈਮੇਲ ਕਰ ਦਿੱਤੀ ਇਹ ਤੋਂ ਬਾਅਦ ਅਸੀਂ ਕਨਸਟੀਟਿਊਸ਼ਨ ਕਲੱਬ ਦਿੱਲੀ ਵਿੱਚ ਕਨਵੈਨਸ਼ਨ ਕਰਨੀ ਸੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਉੱਥੇ ਵਲੰਟੀਅਰ ਤੌਰ ਤੇ ਐਮਪੀਜ਼ ਨੇ ਕਿਹਾ ਪੇਸ਼ੀ ਆਉਣਾ ਚਾਹੁੰਦੇ ਆ ਉੱਥੇ ਆਮ ਆਦਮੀ ਪਾਰਟੀ ਅਕਾਲੀ ਦਲ ਕਾਂਗਰਸ ਸ਼ਿਵ ਸੇਨਾ ਠੀਕ ਹੈ ਜੀ ਆਦੀਵਾਸੀ ਸਮਾਜ ਦੇ ਐਮਪੀਜ਼ ਹਰੇ ਤੋਂਗਾ ਜੰਮੂ ਕਸ਼ਮੀਰ ਦੇ ਬਹੁਤ ਸਾਰੇ ਬਾਈ ਤੇ ਐਮਪੀ ਸਿੱਧੇ ਪਹੁੰਚੇ ਉਹਨਾਂ ਨਾਲ ਗੱਲ ਕਰਨ ਤੋਂ ਬਾਅਦ ਉਹਨਾਂ ਦਾ ਵੀ ਮਨੋਰਥ ਸੀ ਕਿ ਤੁਸੀਂ ਪਾਰਟੀ ਹੈਡਸ ਨਾਲ ਮਿਲੋ ਸਾਡਾ ਵੀ ਫੈਸਲਾ ਹੋ ਗਿਆ ਸਹੀ ਚਿੱਠੀਆਂ ਲਿਖਿਆ ਸੀ ਅਸੀਂ ਇਸ ਸਿਲਸਿਲੇ ਦੇ ਵਿੱਚ ਸੰਜੇ ਸਿੰਘ ਨੂੰ ਵੀ ਮਿਲੇ ਦਿੱਲੀ ਜਾ ਕੇ ਔਰ ਰਾਹੁਲ ਜੀ ਨੂੰ ਜਿਹੜੇ ਇਸ ਵੇਲੇ ਵਿਰੋਧੀ ਧਿਰ ਦੇ ਮੁਖੀ ਲੀਟਰ ਨੇ ਤੋਂ ਸਾਡੀ ਮੁਲਾਕਾਤ ਦੇ ਵਿੱਚ ਸੀਗਾ ਵੀ ਐਨਡੀਆ ਜਿਹੜਾ ਇੰਡੀਆ ਗੱਡ ਜੋੜਿਆ ਉਹ ਐਮਐਸਪੀ ਲੀਗਲ ਗਰੰਟੀ ਕਾਨੂੰਨ ਦਾ ਮੁੱਦਾ ਜ਼ੋਰ-ਸ਼ੋਰ ਨਾਲ ਚੱਕੇ ਪ੍ਰਾਈਵੇਟ ਬਿੱਲ ਵੀ 4-5 ਐਮਪੀਆ ਨੇ ਲੋਕ ਸਭਾ ਵਿੱਚ ਰੱਖੇ ਨੇ ਰਾਜ ਸਭਾ ਵਿੱਚ ਰੱਖੇ ਨੇ ਉਹਨਾਂ ਦਾ ਵੀ ਧੰਨਵਾਦ ਤੋ ਉਹਨਾਂ ਨੇ ਜੋ ਸਾਡੇ ਨਾਲ ਕਮਿਟ ਕੀਤੀ ਸੀ ਵੀ ਪੂਰਾ ਇੰਡੀਆ ਇਕੱਠ ਜੋੜ ਕਰਕੇ ਸਲਾਹ ਆਰ ਥੋੜੀ ਗੱਲ ਤੇ ਪੂਰਾ ਜੋਰ ਸ਼ੋਰ ਨਾਲ ਸੀ ਪਾਰਲੀਮੈਂਟ ਚੱਕਾਂਗੇ ਪਰ ਹੁਣ ਤੁਸੀਂ ਦੇਖ ਵੀ ਰਹੇ ਚੱਕ ਵੀ ਰਹੇ ਆ ਬਾਕੀ ਭਰਾਓ ਜਿਹੜੀਆਂ ਕਨਸੋਹਾ ਨੇ ਨਾਲ ਮੈਂ ਸਪਸ਼ਟ ਕਰਦਾ ਜਿਹੜੇ ਇਹ ਗੱਲਾਂ ਕਰਦੇ ਨੇ ਵੀ ਸਰਕਾਰ ਕਹਿ ਰਹੀ ਹੈ ਜਿਵੇਂ ਰਵਨੀਤ ਬਿੱਟੂ ਜੀ ਕਹਿ ਰਹੇ ਆ ਹੋਰ ਵੀ ਇਹ ਤਾਂ ਕਾਂਗਰਸੀ ਸੀਗੇ ਇਹਨਾਂ ਦਾ ਕਾਂਗਸ ਨਾਲ ਰਲ ਕੇ ਚੱਲ ਰਿਹਾ ਸੀ ਇਹ ਤੋਂ ਪਹਿਲਾਂ ਖਾਸ ਕਰਕੇ ਡੱਲੇਵਾਲ ਸਾਹਿਬ ਨੂਰ ਸਾਨੂੰ ਕਿਹਾ ਜਾਂਦਾ ਸੀ ਇਹ ਭਾਜਪਾ ਦੇ ਬੰਦੇ ਆ ਆਰਐਸਐਸ ਦੇ ਬੰਦੇ ਆ ਇਹ ਭਾਜਪਾ ਨੇ ਖੁਦ ਮੋਰਚਾ ਲਵਾਇਆ ਵਾ ਇਹ ਆਪ ਲਾ ਕੇ ਬੈਠਿਆ ਫਿਰ ਕਹਿੰਦੇ ਸੀ ਇਹ ਜੀ ਆਮ ਆਦਮੀ ਪਾਰਟੀ ਨੇ ਭਾਲੇ ਹੋਏ ਆ ਹੁਣ ਕਹਿੰਦੇ ਇਹ ਕਾਂਗਰਸ ਦੇ ਆ ਮੈਂ ਕਹਿੰਦਾ ਡਿਸਾਈਡ ਕਰ ਲੋ ਹੈ ਕਿਹੜੇ ਆ ਪਰ ਮੰਸ਼ਾ ਠੀਕ ਆ ਭਾਜਪਾ ਵਾਲੇ ਸਾਨੂੰ ਖਾਲਸਤਾਨੀ ਕਹੀ ਜਾਂਦੇ ਆ ਪੇ ਖਾਲਸਤਾਨੀਆਂ ਨੂੰ ਬੰਨ ਨਹੀਂ ਕਰਦੇ ਆ ਤੋ આરોਪ ਲਾਉਣਾ ਨਾ ਪਹਿਲੀ ਵਾਰ ਨਾ ਖੀਰੀ ਵਾਰ ਆ ਅਸੀਂ ਦੇਸ਼ ਦੇ ਕਿਸਾਨ ਮਜ਼ਦੂਰਾਂ ਤੇ ਕਿਸਾਨਾਂ ਮਜ਼ਦੂਰਾਂ ਲਈ ਸੰਘਰਸ਼ ਕਰਦੇ ਜੋ ਸਾਡਾ ਮਨੋਰਥ ਹੈ ਮਨਛਾ ਕਿਹਨੇ ਜਰਾਂ ਦੀ ਕੇਂਦਰ ਸਰਕਾਰ ਦੀ ਇੱਕ ਤਾਂ ਕਿਸਾਨ ਦੇ ਵਿਖਵਾ ਤੇ ਮਲਮ ਲਾਉਣੇ ਖੇਦੇ ਤੇ ਦੂਜੇ ਪਾਸੇ ਨਿਮੂਨ ਲਾਇਆ ਜਾਵੇ ਹਾਂ ਦੇਖੋ ਨਾ ਜੜਾ ਪੰਜ ਪਾ ਦਾ ਸਟਾਈਲ ਆ ਜਿਵੇਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਆ ਜਿਵੇਂ ਉਹਨਾਂ ਦਾ ਮਾਈਂਡ ਸੈਟ ਹੈ ਬੇ ਕੰਮ ਕਰਨ ਦਾ ਅਮਿਤ ਸ਼ਾਦਾ ਅਟੈਕਿੰਗ ਆ ਹਜੇ ਵੀ ਉਹਨਾਂ ਨੂੰ ਸੱਤਾ ਦਾ ਨਸ਼ਾ ਨਹੀਂ ਉਤਰਿਆ ਲੇਕਿਨ ਵੱਡਾ ਡੈਮੇਜ ਹੋ ਗਿਆ ਠੀਕ ਹੈ ਜੀ ਤੋਂ ਇਸ ਕਰਕੇ ਸਾਨੂੰ ਲੱਗਦਾ ਕਿ ਜੇ ਇਹੀ ਹਾਲ ਰਿਆ ਇਹ ਸਾਡੇ ਵਿਰੋਧ ਨਹੀਂ ਭੁਗਤੂਗਾ ਭਾਈ ਜੇ ਲੱਗਦਾ ਕਿਸਾਨਾਂ ਨਾਲ ਟਕਰਾਅ ਪੈਦਾ ਕਰਕੇ ਕਿਸ ਦੇਸ਼ ਦੇ ਕਿਸਾਨ ਮਜ਼ਦੂਰ ਨਾਲ ਹਰਿਆਣਾ ਵੀ ਗਵਾਉਣਾ ਵਾ ਸਿਆਸੀ ਤੌਰ ਤੇ ਗਵਾ ਲਓ ਮਹਾਰਾਸ਼ਟਰ ਕੋਣਾ ਉਹ ਵੀ ਗਵਾ ਲਓ ਜਿੱਦਣ ਤੁਹਾਡੀ ਨੀਂਦ ਖੁੱਲ ਜੂਗੀ ਚਾਹੀਦਾ ਤੇ ਹੈ ਕਿਸਾਨ ਮਜ਼ਦੂਰ ਬਹੁਤ ਵੱਡਾ ਹਿੱਸਾ ਨੇ 398 ਸੀਟਾਂ ਪਿੰਡੂ ਖੇਤਰ ਦੀਆਂ ਨੇ ਸਾਡੀਆਂ ਜਿੱਥੇ ਕਿਸਾਨਾਂ ਦੀ ਵੋਟ ਪੱਟੇ ਪੱਦਰ ਤੇ ਆ ਅਰਕੀ ਪੰਜ ਪਨੋਚੋਂ 165 ਹੀ ਮਿਲ ਗਿਆ ਪਿਛਲੀ ਵਾਰ 236 ਸੀ ਜੇ ਨਨ ਖਸਾਨ ਚੱਲ ਲਿਆ ਹੋਰ ਚੱਲ ਲਿਓ ਅਸੀਂ ਤਾਂ ਚਾਹਾਂਗੇ ਕਿ ਸਰਕਾਰ ਜਦੋਂ ਮਰਜ਼ੀ ਚਾਹੇ ਸਾਨੂੰ ਸੱਦੇ ਸਾਡੇ ਨਾਲ ਬਹਿ ਕੇ ਮਸਲਿਆਂ ਦਾ ਹੱਲ ਕਰੇ ਪਰ ਵਕਤੀ ਤੌਰ ਤੇ ਸਰਕਾਰ ਦੀ ਨੀਅਤ ਤੇ ਨੀਤੀ ਵਿੱਚ ਖੋਟਿਆ ਸਾਨੂੰ ਨਹੀਂ ਲੱਗਦਾ ਵੀ ਗੱਲ ਕਰਕੇ ਮਸਲਿਆਂ ਦਾ ਹੱਲ ਕਰੂ ਮੋਰਚਾ ਲੰਮਾ ਚਾਊਗਾ ਜਦੋਂ ਤੱਕ ਮੋਰਚਾ ਚਲਾਵਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂ ਨਹੀਂ ਠੀਕ ਹੈ